ਮੈਂ ਪੁੱਤ ਪੀਜ਼ਾ ਖਾ ਲਓ, ਜੇ ਪੀਜ਼ੇ ਨੂੰ ਦਿਲ ਕਰਦਾ ਤੇ। ਅੱਜ ਭਰਾ ਆਏ ਆ, ਮੈਨੂੰ ਤਾਂ ਬਹੁਤੀ ਖੁਸ਼ੀ ਹੋਈ ਹੈ।
ਕੋਈ ਨਹੀਂ। ਰਾਮ ਸਿੰਘ ਜੀ ਤੋਂ ਆਪਾਂ ਉੱਧਰ ਮਿਲੇ ਨਹੀਂ ਅਲਫਾ 1 ਦੇ ਵਿੱਚ?
ਆਹਾ।
ਉਹ ਜਦੋਂ ਵੀਡੀਓ ਆਪਾਂ ਉਹ ਅਪਲੋਡ ਕੀਤੀ ਆ, ਰਾਤੋਂ ਰਾਤ 2000 2500 ਬੰਦੇ ਪਹੁੰਚੀ। ਉਹ ਬੜਾ ਵਧੀਆ ਲੱਗਾ। ਰਾਮ ਸਿੰਘ ਨੇ ਦੂਰੋਂ ਹੀ ਵੇਖ ਕੇ ਮੈਨੂੰ ਆ ਜਦੋਂ ਦੂਰ ਗਿਆ, ਮੇਰਾ ਬੇਟਾ ਵੀ ਬੜਾ ਖੁਸ਼ ਹੋਇਆ। ਤੇ ਚਲੋ ਇਦਾਂ ਹੀ ਆ, ਇੱਕ ਖੁਸ਼ੀ ਹੁੰਦੀ ਹੈ ਨਾ।
ਨਹੀਂ, ਵੇਖੋ ਜੀ, ਅਟੈਚਮੈਂਟ ਹੁੰਦੀ ਭਰਾਵਾਂ ਨਾਲ, ਜਿੱਥੇ ਦਿਲ ਹੁੰਦਾ ਨਾ।
ਦੇਖੋ ਦੱਸਾਂ ਗੱਲ, ਸੱਜਣ ਮਿੱਤਰ ਉਹੀ ਆ। ਹੁਣ ਮੈਂ ਫੋਨ ਕੀਤਾ ਤੁਹਾਨੂੰ, ਤੁਸੀਂ ਘਰ ਬੈਠੇ ਹੋ, ਤੇ ਜੇ ਤੁਸੀਂ ਕਹਿੰਦੇ ਨਹੀਂ ਬਾਜ ਮੈਂ ਅੰਮ੍ਰਿਤਸਰ ਆ, ਮੈਂ ਉੱਥੇ ਆ, ਮੈਂ ਇੱਥੇ ਆ, ਤੁਹਾਂ ਕਿਹਾ ਵੀ ਇੱਥੇ ਹੀ ਗੱਡੀ ਰੋਕ ਦੇ, ਜਿਹੜੀ ਥਾਂ ਤੇ ਗੱਡੀ ਰੁਕੀ ਆ ਉਹੀ ਮੇਰਾ ਘਰ ਆ, ਮੈਨੂੰ ਪਤਾ ਨਹੀਂ ਹੈ ਘਰ ਦਾ।
ਬਿਲਕੁਲ ਬਿਲਕੁਲ। ਨਹੀਂ ਨਹੀਂ ਨਹੀਂ, ਨਹੀਂ ਨਹੀਂ ਨਹੀਂ, ਆਪਾਂ ਨੇ ਇਹ ਨਹੀਂ।
ਇਹ ਹੁੰਦੀ ਆ ਪਿਆਰ ਇੱਕ ਦੂਸਰੇ ਨਾਲ।
ਬਿਲਕੁਲ ਬਿਲਕੁਲ।
ਖਾਣ ਪਾਣ ਤੇ ਚਲੋ ਇੱਕ ਦੂਜੇ ਨਾਲ ਚੱਲਦਾ ਰਹਿਣਾ, ਪਰ ਜਿਹੜੀ ਅੱਧੀ ਰਾਤ ਇੱਕ ਦੂਜੇ ਨਾਲ ਉੱਠਣਾ, ਕਿਸੇ ਨੂੰ ਮਿਲਣਾ, ਕਿਸੇ ਦੀ ਹੈਲਪ ਕਰਨੀ।
ਉਹ ਸਾਰੀ ਜ਼ਿੰਦਗੀ। ਬਿਲਕੁਲ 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 ਬਿਲਕੁਲ।
ਬੜੇ ਸੱਜਣ ਮਿੱਤਰ ਹੁਣ ਝਬਾਲ ਵੀ ਆ ਕੇ ਕਈ ਵਾਰ ਫਸ ਜਾਂਦੇ ਆ, ਕਈ ਵਾਰੀ ਹੋ ਜਾਂਦਾ, ਪਰ ਨਾ।
ਹਾਂ, ਨਹੀਂ ਨਹੀਂ, ਬਿਲਕੁਲ ਭਾਜੀ। ਹੁਣ ਸਾਨੂੰ ਇਹ ਗੱਲ ਦਾ ਪ੍ਰਾਊਡ ਹੈ, ਸਾਡਾ ਭਰਾ ਉੱਥੇ ਬੈਠਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਨਾ? ਤੇ ਮੈਂ ਤੁਹਾਨੂੰ ਇੱਕੋ ਗੱਲ ਕਹੀ, ਮੈਂ ਤੁਸੀਂ ਹੈ ਕਿੱਥੇ ਜਾਂਦੇ, ਤੁਸੀਂ ਇੱਥੇ, ਮੈਂ ਫਿਰ ਗੱਡੀ ਦੀ ਬ੍ਰੇਕ ਮਾਰ ਦੋ ਇੱਥੇ, ਬਾਹਰ ਨਿਕਲੋ।
ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਹਾਂ, ਚਲੋ ਖੁਸ਼ੀ ਹੋਈ ਭਰਾ।
ਹਾਂ, ਮਤਲਬ ਇਹ ਹੈ ਨਾ ਵੀ ਪਿਆਰ ਹੁਣ ਸਾਡਾ ਵੀ ਜੀ ਬੜੇ ਸਮੇਂ ਤੋਂ, ਲੰਮੇ ਸਮੇਂ ਆ, ਹਰਜੀਤ ਪਹੂ ਐਂਡ ਤੁਹਾਨੂੰ ਪਤਾ ਉਹਦੇ ਵਿਆਹਾਂ ਤੋਂ ਤੇ ਮੈਂ ਉਹਦੇ ਵਿਆਹ ਤੇ ਆਇਆ ਹਾਂ, ਉਦੋਂ ਤੋਂ ਲੈ ਕੇ ਪਿਆਰ ਬਣੇ ਆ।
ਹਾਂ, ਪ੍ਰਾਹੁਣਾ ਆਪਣਾ, ਪ੍ਰਾਹੁਣਾ ਸਾਡਾ। ਹੂੰ।
ਜਦੋਂ ਮੈਂ ਇੱਥੋਂ ਲੰਘਣਾ ਤੇ ਰਾਮ ਸਿੰਘ ਨੇ ਫੋਨ ਕਰ ਦੇਣਾ ਵੀ ਬਾਜ ਵੀਰ ਮੇਰਾ ਇੱਥੇ ਰੁਕ ਕੇ ਜਾਣਾ ਹੀ, ਤੇ ਝਬਾਲ ਜਦੋਂ ਇਹਨਾਂ ਨੂੰ ਆਉਣਾ ਕਿ ਮੈਂ ਕਿਹਾ ਵੀ ਯਾਰ ਕਿਤੇ ਜਿੱਥੋਂ ਵੀ ਟਾਈਮ ਲੱਗੇ ਤੇ ਬਈਏ ਆਪਾਂ।
ਹਾਂ, ਨਹੀਂ ਨਹੀਂ,
ਲੋਕਡਾਊਨਾਂ ਦੇ ਵਿੱਚ ਲੋਕੀ ਬਾਹਰ ਨਹੀਂ ਨਿਕਲਦੇ ਤੇ ਅਸੀਂ ਇੱਕ ਦੂਜੇ ਨੂੰ ਫੋਨ ਕਰਦੇ।
ਸਾਡਾ ਸੁਭਾਅ ਵੀ, ਸਾਡਾ ਸੁਭਾਅ ਵੀ ਹੁਣ ਸਾਡਾ ਲੇਟ ਬਣਿਆ ਹੈ ਤੇ ਅਟੈਚਮੈਂਟ ਸਾਡੀ ਇੰਨੀ ਵੀ ਮੈਂ ਭਾਈ ਨੂੰ ਫੋਨ ਰੋਜ਼ ਕਰਦਾ ਨਾ ਵੀ ਬਾਈ ਭਾਜੀ ਨੇ ਟਾਈਮ ਕੱਢੋ, ਆਓ ਆਓ। ਚਲੋ ਹੁਣ ਤਾਂ ਲੱਗ ਗਿਆ ਪਤਾ ਤੁਹਾਨੂੰ।
ਨਹੀਂ ਨਹੀਂ, ਵਧੀਆ ਵਧੀਆ ਵੀਰ ਜੀ, ਇਦਾਂ ਹੀ ਹੈ ਮੇਲ ਮਿਲਾਪ ਭਰਾ, ਇਦਾਂ ਪਿਆਰ ਬਣਾ ਕੇ ਰੱਖੇ।
ਚਲੋ ਖੁਸ਼ੀ ਹੋਈ ਹੈ, ਖੁਸ਼ੀ ਹੋਈ ਹੈ ਭਰਾ।
ਵਧੀਆ ਵੀਰ, ਮਿਲਦਿਆਂ ਗਿਲਦਿਆਂ ਹੀ ਸਿਸਟਮ ਆ।
ਪਤਾ ਕੀ ਆ, ਇਹ ਭਾਜੀ ਇੱਥੇ ਸੱਚੀ ਤੁਹਾਨੂੰ ਇਹ ਗੱਲ ਦੱਸਾਂ, ਹੁਣ ਤੁਸੀਂ ਆਹ ਵੇਖ ਲਓ ਵੀ ਥੋੜੇ ਜਿਹੇ ਟਾਈਮ ਦੇ ਵਿੱਚ ਵੀ ਆਪਣੇ ਵੇਂਹਦਿਆਂ ਵੇਂਹਦਿਆਂ ਕਿੰਨੀਆਂ ਹਾਈਪਨ ਵਾਪਰ ਗਏ ਆ।
ਬਿਲਕੁਲ।
ਹੁਣ ਜਵੰਦਾ ਆ, ਵੇਖ ਲਓ ਵੀ ਉਹ ਘਰ 'ਚ ਇਕੱਲਾ ਬੰਦਾ ਕਮਾਉਣ ਵਾਲਾ ਸੀ ਤੇ ਕਿੱਡਾ ਵੱਡਾ ਇੱਕ ਛੋਟੇ ਜਿਹੇ ਪਰਿਵਾਰ 'ਚ ਉੱਠ ਕੇ ਕਿੱਥੇ ਬੰਦਾ ਗਿਆ।
ਹਾਂ, ਵੇਖ ਲਓ। ਕਿੱਥੇ ਗਏ ਉਹੀ ਸੱਜਣ ਮਿੱਤਰ, ਜਵੰਦਾ ਹੋ ਗਿਆ, ਸਿੱਧੂ ਹੋ ਗਿਆ, ਕਿਹੜੇ ਕਿਹੜੇ ਵਧੀਆ ਬੰਦੇ ਆ ਇੱਥੋਂ ਆਪਣੇ ਸੱਜਣ ਮਿੱਤਰ ਹੀ ਇਹੋ ਜਿਹੇ ਕਈ ਤੁਰ ਗਏ ਆ।
ਹਾਂ ਹਾਂ ਹਾਂ।
ਮੈਂ ਨਾ ਹੁਣ ਮੇਰੀ ਯਾਰੀ ਦੋਸਤੀ ਦਾ ਸਰਕਲ ਮੈਂ ਅੱਗੇ ਆ ਨਾ ਬਹੁਤ ਵੱਡਾ, ਕਿਉਂਕਿ ਮੇਰਾ ਪ੍ਰਾਇਮਰੀ ਸਕੂਲ ਤੋਂ ਲੈ ਕੇ ਹਾਈ ਸੀਨੀਅਰ ਕਾਲਜ ਤੋਂ ਲੈ ਕੇ ਜਿੰਨੇ ਅੱਜ ਤੱਕ ਵਿਆਹ ਜਿੰਨੇ ਯਾਰਾਂ ਦੋਸਤਾਂ ਦੇ ਹੋਏ ਨਾ ਪਿਛਲੇ 26 ਸਾਲਾਂ 'ਚ, ਸਾਰਿਆਂ ਦੇ ਮੈਂ ਆਪਣੇ ਹੱਥੀਂ ਵਿਆਹ ਵੀ ਕੀਤੇ ਤੇ ਨਾਲ ਆਪਣਾ ਹਰੇਕ ਕੰਮ ਵੀ ਆਪਣੇ ਹੱਥੀਂ ਆਪਣੇ ਘਰ ਕਾਰਜ ਕੀਤੇ ਆ।
ਹੂੰ। ਬਿਲਕੁਲ ਬਿਲਕੁਲ, ਤੁਹਾਨੂੰ ਤੁਹਾਡੀਆਂ ਸਲਾਹਾਂ ਲੈਂਦੇ ਰਹੇ ਭਾਜੀ ਉਹ।
ਬਿਲਕੁਲ।
ਹੁਣ ਜਿਨ੍ਹਾਂ ਦੇ ਤੁਸੀਂ ਸੱਜਣਾ ਦੇ ਮੰਨ ਲਓ ਵੀ ਵਿਆਹ ਖਿੱਚੇ ਨਾ, ਉਹਨਾਂ ਦੇ ਗਾਂਹ ਬੱਚਿਆਂ ਦੇ ਵੀ ਤੁਸੀਂ ਪ੍ਰੋਗਰਾਮ ਕੀਤੇ ਆ।
ਸਹੀ ਗੱਲ ਜੀ ਤੁਹਾਡੀ, ਬੱਚਿਆਂ ਦੇ ਵੀ ਮੈਂ ਕਰਤੇ ਜੇ ਤੇ ਹੁਣ ਮੈਂ ਪੋਤਰਿਆਂ ਦੇ ਧੀਮਾਨ ਕਰਨ ਡਿਆ ਜੇ।
ਹਾਂ, ਹਾਂ, ਕਿੱਡੀ ਵੱਡੀ ਗੱਲ ਹੈ ਭਾਜੀ,
ਹਾਂਜੀ ਹਾਂਜੀ,
ਇਹਨਾਂ ਦੇ ਨਾਲ ਦੇ ਸਾਰੇ ਵੈਸੇ ਬੁੱਢੇ, ਇਹਨਾਂ ਦੇ ਨਾਲ ਦੇ ਨਾ
ਇੰਨਾ ਲੰਮਾ ਸਮਾਂ ਸੱਜਣਤਾਈ ਰੱਖਣੀ ਕਿਸੇ ਨਾਲ, ਠੀਕ ਹੈ ਨਾ?
ਬਿਲਕੁਲ ਬਿਲਕੁਲ।
ਕਿਉਂ ਬਾਈ ਜੀ, ਇਹਦੇ ਨਾਲ ਸਾਰੇ ਬੁੱਢੇ ਹੋ ਗਏ, ਆਵਾਜ਼ਾਂ ਮਾਰਦੇ ਹੁੰਦੇ ਤੁਸੀਂ ਬੁੱਢੇ ਹੋ ਗਏ ਜੇ।
ਤੇ ਅੱਜ ਵੀ
ਹਾਂ
ਮੈਂ ਕਹਿੰਦਾ ਕਿ ਉਹ ਨਾ ਕੁੜਮਾਂ ਚੜਮਾਂ ਦੇ ਸਾਡੇ ਸੱਜਣ ਮਿੱਤਰ ਹੋ ਗਏ ਆ,
ਤੇ ਇਹ ਵੈਸੇ ਵੇਖ।
ਹਾਂ,
ਹਾਂਜੀ,
ਤੇ ਚਲੋ ਸਾਰੇ ਇਕੱਠੇ ਹੀ ਆ, ਤੇ ਉਹ ਕਈ ਵਾਰੀ ਕਈ ਅਵਸਥਾ ਜੀ ਫਸ ਜਾਂਦੇ ਆ ਯਾਰ, ਇਸ ਤਰ੍ਹਾਂ ਉਸ ਤਰ੍ਹਾਂ। ਮੈਂ ਕਿਹਾ ਯਾਰ ਇੱਕ ਵਾਰ ਮਿਲੋ ਤਾਂ ਸਹੀ, ਬਹੁਤ ਸਹੀ ਯਾਰ।
ਉਹ ਨਾ ਸਾਹਮਣੇ ਇੱਕ ਪੁਲਿਸ ਵਾਲਾ ਤੁਰਿਆ ਆਵੇ ਇੱਥੋਂ ਅੰਮ੍ਰਿਤਸਰੋਂ, ਅਸੀਂ ਗੱਡੀ ਲੈ ਕੇ ਆਉਂਦੇ ਆ।
ਆਹ ਜ਼ਰੂਰ ਗੱਲ ਦੱਸੋ, ਤੁਹਾਡੀ ਇਹ ਰਿਕਾਰਡ ਕਰਨੀ ਪੈਣੀ ਹੈ।
ਅਸੀਂ ਨਾ ਗੱਡੀ ਲੈ ਕੇ ਆਉਂਦੇ ਆ, ਆਪਣੇ ਨਵੀਂ ਗੱਡੀ ਰੰਗ ਕਰਾਈ ਸੀ ਅਜੇ ਮੇਰੇ ਖਿਆਲ ਇਹ ਵੀ
ਅੱਛਾ,
ਹਾਂ ਹਾਂ ਬਿਲਕੁਲ, ਆਹ ਦੱਸੋ ਭਾਈ।
ਭਾਜੀ ਉਹ ਆ, ਤੇ ਉਹ ਲੈ ਕੇ ਆਉਂਦਾ ਤੇ ਪੁਲਿਸ ਵਾਲਾ ਮਿਲ ਪਿਆ ਇੱਕ, ਤੇ ਉਹ ਰਾਹ 'ਚ ਹੀ ਜਾਣ ਡਿਆ ਤੇ ਇਹ ਆਂਦੇ ਵੀ ਮੈਨੂੰ ਜਾਣਦਾ।
ਹਾਂ, ਹੂੰ,
ਮੈਂ ਕਿਹਾ ਉਹਨੇ ਤੇ ਆਪਣੇ ਦੇਖੋ ਭਲਾ, ਇਹਨਾਂ ਆਵਾਜ਼ ਮਾਰੀ ਉਹਨੂੰ ਆਪਣੇ ਪੁਲਿਸ ਵਾਲੇ ਨੂੰ, ਤੇ ਹਾਂਜੀ ਕੀ ਹਾਲ ਆ?
ਹੂੰ,
ਉਹ ਆਂਦਾ ਠੀਕ ਹੈ ਜੀ। ਆਂਦਾ ਤੂੰ ਉਹ ਨਹੀਂ ਆ, ਇਹ ਕਹਿੰਦੇ ਆਪਣੇ ਭਾਜੀ ਹੋਣੀ ਕਹਿੰਦੇ ਤੂੰ
ਹਾਂ
ਬਲਜਿੰਦਰ ਲਾਰਲੀ, ਹਾਂ
ਉਹ ਨਹੀਂ ਆ
ਹਾਂ।
ਥਾਣੇਦਾਰ ਆ।
ਵੀ ਆਪਣੇ ਨਾਂ ਲੈ ਕੇ ਇਹਨਾਂ ਕਿਹਾ। ਤੇ ਹਾਂਜੀ ਹਾਂਜੀ ਆਂਦਾ ਠੀਕ ਹੈ, ਪਰ ਉਹ ਖਲੋਤਾ ਨਹੀਂ ਸਾਡੇ ਕੋਲ, ਐਡਾ ਮੋਟਾ ਭਾਜੀ ਉਹ।
ਵੇਖੋ ਭਾਜੀ, ਮਿਲਿਆ ਬੜੇ ਸਮੇਂ ਬਾਅਦ, ਉਹਨੇ ਮੈਨੂੰ ਪਛਾਣਿਆ ਹੀ ਨਹੀਂ ਤੇ ਡਰ ਗਿਆ ਵਰਦੀ ਚ ਵੀ ਸ਼ਾਮੀ ਆ ਬੰਦੇ ਦੋ ਆਵਾਜ਼ ਦਿੱਤੀ ਆ।
ਤੇ ਆਂਦਾ ਉਹਨੇ ਮੋਟਰਸਾਈਕਲ ਮੁੜ ਕੇ ਭਾਜੀ ਹੋਣੀ ਕਹਿੰਦੇ, ਬਾਜ ਭਾਜੀ ਆਂਦੇ, ਬਾਜ ਭਾਜੀ ਬਾਜ ਭਾਜੀ ਆਂਦੇ ਵੀ
ਮੈਂ ਯਾਰ ਭਾਜੀ ਰੋਕੋ, ਉਹਦੇ ਭਾਣੇ ਪਤਾ ਨਹੀਂ ਕਿਹੋ ਜਿਹੇ ਬੰਦੇ ਦੋਵੇਂ।
ਇਹਨਾਂ ਨੇ ਪਤਾ ਕਿਉਂ ਰੋਕਿਆ? ਮੁੜ ਕੇ ਆਂਦੇ ਮੋਟਰਸਾਈਕਲ ਤੇ ਭਾਰ ਪਾਈ ਆਉਂਦਾ ਇੰਨਾ ਏ, ਉਹ ਐਡਾ ਮੋਟਾ ਤੇ ਆਪਣੇ ਮੁੜ ਕੇ ਇਹਨਾਂ ਨੇ।
ਭਾਜੀ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਜਿੱਦਾਂ ਭਾਜੀ ਹੁਣੀ ਨਾ ਇੱਕ ਬਾਜ, ਜਿਹੜਾ ਭਾਜੀ ਨਾ ਬਾਜ ਇੱਕ ਬ੍ਰਾਂਡ ਆ,
ਹਾਂਜੀ ਹਾਂਜੀ ਹਾਂ
ਤੇ ਬ੍ਰਾਂਡ ਭਰਾਵਾਂ ਨਾਲ ਹੀ ਹੋ ਸਕਦਾ, ਬ੍ਰਾਂਡ ਇਕੱਲਾ ਤੇ ਹੋ ਹੀ ਨਹੀਂ ਸਕਦਾ।
ਠੀਕ ਹੈ ਨਾ? ਬਾਜ ਭਾਜੀ ਦਾ ਜਿੱਦਾਂ ਨਾਂ ਇਲਾਕੇ 'ਚ ਸਰਕਲ ਜਿੱਡਾ, ਜਿੰਨੀਆਂ ਸੱਜਣਤਾਈਆਂ ਇਹਨਾਂ ਕਮਾਈਆਂ, ਭਰਾ ਬਣਾਏ ਜਿੰਨਾ ਵਧੀਆ ਨਾ ਵੀ ਮਤਲਬ ਭਾਜੀ ਕਈ ਵਾਰੀ ਨਹੀਂ ਬੰਦਿਆਂ ਨੂੰ ਜਾਣਦੇ, ਪਰ ਬੰਦੇ ਭਾਜੀ ਨੂੰ ਜਾਣਦੇ ਹੁੰਦੇ ਜੇ।
ਹਾਂਜੀ ਹਾਂਜੀ ਆਹ ਬੰਦੇ ਬੰਦੇ ਜਾਣਦੇ ਆ, ਨਹੀਂ ਜਾਣਦੇ।
ਨਹੀਂ ਸਹੀ ਗੱਲ ਜੇ। ਕਈ ਵਾਰੀ ਮੈਂ ਨਾ ਰਾਮ ਆ ਤੁਹਾਡੀ ਗੱਲ ਵੀ ਨੋਟ ਕਰਨ ਵਾਲੀ ਜੇ।
ਹਾਂ ਨਹੀਂ,
ਹਾਂ
ਮੈਂ ਨਾ ਕਈ ਨਾ ਸੱਜਣਾ ਮਿੱਤਰਾਂ ਨੂੰ ਮਿਲੂੰਗਾ ਨਾ ਤੇ ਮੈਂ ਜਾਣ ਕੇ ਪੁੱਛ ਲੂੰ ਇਹ ਸਿੱਧਾ ਨਾਂ ਕੀ ਆ, ਪਤਾ ਮੈਨੂੰ ਪੁੱਠੇ ਦਾ ਵੀ ਨਹੀਂ ਹੁੰਦਾ। ਉਹ ਕਈ ਵਾਰੀ ਜਾਣ ਕੇ ਹੀ ਚਿਹਰੇ ਤੋਂ।
ਹਾਂ
ਹਾਂ
ਹਾਂ ਹੁਣ ਆ ਵੇਖੋ ਡਾਕਟਰ ਸਾਹਿਬ ਕਿੱਡੇ ਵਧੀਆ ਆਪਣੇ ਕੋਲ ਬੈਠੇ, ਹਰ ਵਿਆਹ 'ਚ ਮਿਲਦੇ ਆ, ਪਰ ਮੈਨੂੰ ਖੁਦ ਨਹੀਂ ਡਾਕਟਰ ਦਾ ਪਤਾ ਵੀ ਪਿੰਡ ਕਿਹੜਾ, ਰਿਹਾਇਸ਼ ਕਿੱਥੇ।
ਹਾਂ। ਹੁਣ ਮੈਂ ਇਹਨਾਂ ਨੂੰ ਪੁੱਛਿਆ, ਮੈਂ ਜਦੋਂ ਇੱਥੇ ਬੈਠੇ ਨਾ, ਮੈਨੂੰ ਬਾਜ ਭਾਈ ਦਾ ਫੋਨ ਆ ਗਿਆ, ਮੈਂ ਸਰ ਚੁੱਕਿਆ, ਮੈਂ ਭਾਜੀ ਇੱਥੇ ਤੁਸੀਂ ਰੁਕ ਜਾਓ, ਇੱਥੇ ਆ ਜਾਓ।
ਹਾਲਾਂਕਿ ਪਿਆਰ ਬੜਾ।
ਮੈਂ ਬਾਜ ਭਾਈ ਦਾ ਫੋਨ ਆ ਗਿਆ, ਕਹਿੰਦੇ ਸਟੂਡੀਓ ਮੈਂ ਕਦੀ ਮਿਲੇ ਆ? ਕਹਿੰਦਾ ਇੱਕ ਦੋ ਵਾਰੀ ਵਿਆਹਾਂ ਸ਼ਾਦੀਆਂ ਦੇ ਮਿਲੇ ਆ, ਪਰ ਸਵਾਬ ਨਹੀਂ ਹੋਇਆ ਬਹਿਣ ਦਾ ਇੱਦਾਂ।
ਹਾਂ ਹਾਂ ਹਾਂ।
ਤੇ ਮੈਂ ਬਹੁਤ ਵਧੀਆ ਇਨਸਾਨ, ਆਪਣੇ ਭਰਾ ਮਿਲਣ ਵਾਲੇ ਆ, ਚੱਲ ਤੁਹਾਨੂੰ ਬਹਾਉਣੇ ਆ, ਇੱਥੇ ਆਏ ਆ, ਚਲੋ। ਮਤਲਬ ਉਹ ਪਤਾ ਕੀ ਚੱਕਰ ਆ ਭਾਜੀ, ਵਾਹਿਗੁਰੂ ਨੇ ਨਾ ਬਹੁਤ ਜ਼ਿਆਦਾ ਤੁਹਾਡਾ ਵੱਡਾ ਸਰਕਲ ਆ, ਮਹਾਰਾਜ ਨੇ ਇੰਨੀ ਕੁ ਇੱਜ਼ਤ ਬਖਸ਼ੀ ਆ ਵੀ ਇਹ ਕੋਈ ਲਫ਼ਜ਼ ਹੀ ਨਹੀਂ ਹੈਗਾ ਕਹਿਣ ਵਾਲਾ।
ਪਰ ਇਹ ਹੈ ਨਾ ਜੇ ਵੀਰ ਜੀ ਵੇਖੋ, ਆਪਾਂ ਤੁਹਾਡੇ ਕੋਲ ਆਏ ਆ, ਤੁਸੀਂ ਸਾਡੇ ਨਾਲ ਪਿਆਰ ਕੀਤਾ, ਇੱਜ਼ਤ ਮਾਣ ਕੀਤਾ, ਇਹੀ ਕੰਮ ਮੇਰੇ 'ਚ ਵੀ ਉਹੀ ਅੱਜ ਵੀ ਮੈਂ ਤੇ ਪੁਰਾਣੇ ਸੱਜਣਾ ਮਿੱਤਰਾਂ ਨੂੰ ਘਰਾਂ 'ਚ ਖੁੱਡਾਂ 'ਚੋਂ ਕਈਆਂ ਨੂੰ ਕੱਢਦਾ।
ਹਾਂ, ਸਹੀ ਗੱਲ ਹੈ।
ਦੋ ਇਹੋ ਜਿਹੇ ਮੇਰੇ ਸੱਜਣ ਸੁੱਤੇ ਪਏ ਜੇ 15-15 ਸਾਲਾਂ ਤੋਂ ਘਰਾਂ 'ਚ ਪਏ, ਜਿਹਨਾਂ ਨੂੰ ਮੈਂ ਅੱਗੇ ਹੱਸਦਾ ਨਾ, ਮੈਂ ਤੁਹਾਨੂੰ ਸਿਆਲ ਤੋਂ ਪਹਿਲਾਂ ਧੁੱਪ ਲਵਾ ਕੇ ਆਉਣਾ ਰਜਾਈਆਂ ਨੂੰ ਵੀ ਉੱਠੋ ਮੰਮਾ ਕੰਜਰੋ ਬਾਹਰ ਨਿਕਲੋ ਤੇ ਆਪਾਂ ਫੇਰ ਮਿਲੀਏ ਵਰਤੀਏ ਪਹਿਲਾਂ ਵਾਂਗੂ।
ਹਾਂ, ਸਹੀ ਗੱਲ,
ਪਹਿਲੀਆਂ ਯਾਰੀਆਂ ਵੀ ਬੜੀਆਂ ਜ਼ਬਰਦਸਤ ਸੀ ਉਹਨਾਂ ਦੀ,
ਸਹੀ ਗੱਲ ਹੈ। ਉਹ ਤਾਂ ਭਾਜੀ ਪਤਾ ਕੀ ਆ,
ਹੁਣ ਭਾਜੀ ਟਾਈਮ ਨਹੀਂ ਹੈਗਾ ਗਿਆ ਤਾਂ ਇਹ ਵੀ ਗੱਲ
ਪਰ
ਚਲੋ
ਹੈਗੀ ਤੇ
ਟਾਈਮ
ਕੱਢਣਾ ਚਾਹੀਦਾ।
ਟਾਈਮ ਕੱਢਣਾ ਹੀ ਆਪਣੇ ਕੱਢਣਾ ਹੀ ਪੈਂਦਾ ਵਾ
ਜਾਣ ਕੇ ਕੱਢਦੇ ਨਹੀਂ, ਕੱਢਣਾ
ਕੀ ਹੋ ਗਿਆ ਦੱਸੋ ਟਾਈਮ ਨੂੰ।
ਇਹ ਗੱਲ ਹੈਗੀ।
ਪੈਣਾ ਟਾਈਮ ਜੀ।
ਹੁਣ ਸਰ ਜਿਹਨੂੰ ਪੁੱਛੀਦਾ ਨਾ, ਉਹ ਕਹਿੰਦਾ ਟਾਈਮ ਹੈ ਨਹੀਂ।
ਹੁਣ ਇਹ ਥੋੜਾ ਵੀ ਹੁਣ ਚਲੋ ਮੈਂ ਤੇ ਕਹਿੰਦਾ ਕਮਾਈ ਵੀ ਕਰੋ, ਇਹ ਨਹੀਂ ਕਹਿੰਦਾ,
ਹਾਂਜੀ।
ਬਿਲਕੁਲ ਬਿਲਕੁਲ, ਹਾਂਜੀ,
ਪਰ ਸੱਜਣਾ ਨੂੰ ਵੀ ਟਾਈਮ ਦਿਓ, ਪਰਿਵਾਰ ਨੂੰ ਵੀ ਟਾਈਮ ਦਿਓ।
ਹਾਂ ਬਿਲਕੁਲ ਬਿਲਕੁਲ।
ਇਹ ਥੋੜਾ ਵੀ ਹੁਣ ਮੰਨ ਲਓ ਕਮਾਈ ਕਰੀ ਜਾਣੀ ਆ, ਇੱਥੇ ਕਿਹੜਾ ਰੱਸੇ, ਇੱਥੇ ਕਿਤੇ ਕਿੱਲੇ ਕੱਢੇ ਆ, ਇਹਦਾ ਘੜੀ ਦਾ ਨਹੀਂ ਭਰੋਸਾ।
ਪਰ ਇੱਥੇ ਤੇ ਵੀਰ ਜੀ ਮੈਂ ਤੁਹਾਨੂੰ ਦੱਸਾਂ ਜੇ, ਮੈਂ ਤੇ ਅੱਗੇ ਕਈਆਂ ਥਾਵਾਂ ਤੇ ਬੋਲ ਬੈਠਾ ਵਾਂ, ਸੱਜਣ ਮਿੱਤਰ ਨਾ ਸਾਡੇ ਕਈ ਇਦਾਂ ਦੇ ਵੀ ਹੋਣਗੇ ਵੀ ਉਹਨਾਂ ਨੂੰ ਪੁੱਛੋ ਨਾ ਵੀ ਪਹਿਲਾਂ ਤੁਸੀਂ, ਹੁਣ ਮੇਰੀ ਇੱਕ ਗੱਲ ਵੀਡੀਓ ਚੱਲ ਰਹੀ, ਤੁਸੀਂ ਕਿਹਨੂੰ ਫੋਨ ਕਰਕੇ ਵੇਖੋ ਯਾਰ ਦੋਸਤ ਨੂੰ, ਯਕਦਮ ਕਿਸੇ ਨੂੰ ਪੁੱਛੋਗੇ ਨਾ ਕਿੱਥੇ ਆ, ਉਹਨੇ ਤੁਹਾਨੂੰ ਐਗਜ਼ੈਕਟਲੀ ਰਾਈਟ ਟਾਈਮ ਦੱਸਣਾ ਹੀ ਨਹੀਂ ਵੀ ਮੈਂ ਘਰ ਆ, ਮੈਂ ਸ਼ਹਿਰ ਆ, ਮੈਂ ਦੁਕਾਨ ਤੇ ਨਾ, ਮੈਂ ਇੱਥੇ ਹੀ ਆ, ਕਿਸੇ ਕੋਲ ਬੈਠਾ, ਇਦਾਂ ਗੱਲ ਕਰਦੇ ਆ।
ਹਾਂ। ਹਾਂ, ਦੱਸੋ ਤੁਸੀਂ ਕਿੱਥੇ ਜੇ? ਹਾਂ ਹਾਂ
ਪਹਿਲਾਂ ਤੁਸੀਂ ਤੁਹਾਡਾ ਪੁੱਛਣਾ ਵੀ ਮੰਨ ਲਓ ਮੈਂ ਹੀ ਹੁਣ ਝਬਾਲ ਆ, ਪਹਿਲਾਂ ਤੁਹਾਡਾ ਪੁੱਛਣਾ ਵੀ ਕਿਤੇ ਰਾਮ ਇੱਥੇ ਝਬਾਲ ਨਾ ਹੋਵੇ ਤੇ ਇਹ ਨਾ ਹੋਵੇ ਵੀ ਮੇਰੇ ਕੋਲ ਨਾ ਆ ਜਾਂਦਾ ਹੋਵੇ। ਮਤਲਬ ਦਿਮਾਗ 'ਚ ਇਹ ਲੋਕਾਂ ਦੀ ਗੱਲਾਂ ਬੈਠੀਆਂ, ਕੀ ਕਰੀਏ ਯਾਰ।
ਉਹ ਭਾਜੀ ਮੇਰੀ ਗੱਲ ਸੁਣੋ, ਮੈਂ ਤਾਂ ਇਹ ਕਹਿੰਦਾ ਵੀ ਕੋਈ ਨਹੀਂ ਜੇ ਕਿਸੇ ਦਾ ਖਾਂਦਾ।
ਬਿਲਕੁਲ ਬਿਲਕੁਲ।
ਜਿਹੜਾ ਮੰਨ ਲਓ ਪਤਾ ਕੀ ਆ, ਜਦੋਂ ਬੰਦਾ ਫੋਕਸ ਕਰਦਾ ਬੰਦੇ ਦਾ ਦਿਮਾਗ ਵੀ, ਜਦੋਂ ਹੁਣ ਤੁਸੀਂ ਭਿੱਖੀ ਹੋਣੇ ਸਪੋਜ਼ ਕਰੋ ਤੁਰ ਪਏ, ਤੁਸੀਂ ਰਸਤੇ 'ਚ ਇਹ ਗੱਲ ਸੋਚੀ ਨਹੀਂ ਵੀ ਡਾਕਟਰ ਰਾਮ ਕੋਲ ਯਾਰ ਚੱਲੀਏ,
ਮੈਂ ਰਸਤੇ ਛੱਡੋ, ਮੈਂ ਪਹਿਲਾਂ ਵੀ ਇੱਥੇ ਜੋ ਗੱਡੀ ਐਕਟਿਵਾ ਲਾਈ ਹੈ ਨਾ, ਦਿਮਾਗ ਮੇਰਾ ਇੱਥੇ ਹੁਣ ਸਟੇਸ਼ਨ ਤੇ ਰਾਮ ਹੀ ਹੈ ਨਾ
ਠੀਕ ਹੈ ਨਾ ਭਾਜੀ? ਹਾਂ ਹਾਂ
ਹਾਂ, ਨਹੀਂ ਇਹ
ਮੇਰਾ।
ਹਾਂ
ਨਾ, ਨਹੀਂ ਇਹਨੇ ਮੈਨੂੰ ਕਿਹਾ ਵਾ ਵੀ ਆਪਣੇ ਰਾਮ ਤੋਂ ਮੈਂ ਖਲੋਤਾ ਤੇ ਰਾਮ ਤੋਂ ਗੱਡੀ ਲਿਆਓ, ਮੈਂ ਮੇਰੀ ਸਕੂਟਰੀ ਐਕਟਿਵਾ ਆਂਦੇ ਉਹ ਲਾਉਣੀ
ਹਾਂ
ਮੈਂ ਪਹਿਲਾਂ ਰਾਮ ਦਾ ਹੀ ਐਡਰੈਸ ਦਿੱਤਾ, ਜਦੋਂ
ਉਹਨਾਂ ਤੋਂ ਆ।
ਹਾਂ
ਹਾਂਜੀ।
ਉੱਥੇ ਅੰਕਲ ਬੈਠੇ ਵੇਖੇ, ਮੈਂ ਯਾਰ ਉਹ ਗੁਲਸ਼ਨ ਵੀ ਆਪਣਾ ਯਾਰ ਹੈ, ਚਲੋ ਉਹਦੇ ਕੋਲ ਐਕਟਿਵਾ ਰੱਖ ਦਈਏ।
ਹੂੰ
ਤੇ ਵਾਪਸੀ ਤੇ ਮੈਂ ਫੇਰ ਅਜੇ ਅੰਕਲ ਬੈਠੇ ਆ, ਤੇ ਮੈਂ ਰਾਮ ਵੀਰ ਮੇਰਾ ਅੱਗੋਂ ਪਿੱਛੋਂ ਕਹਿੰਦੇ ਰਹਿੰਦੇ ਕਿੱਥੇ ਆ, ਤੇ ਹੁਣ ਅੱਜ ਰਾਮ ਨਹੀਂ ਸਾਨੂੰ ਸਾਡਾ ਦੱਸਣ ਡਿਆ, ਤੇ ਮੈਂ
ਨਹੀਂ, ਮੈਨੂੰ ਇਹਨਾਂ
ਨਹੀਂ
ਫੋਨ ਲਾਇਆ,
ਇਹੋ
ਨਹੀਂ
ਰਾਮ ਦਾ ਵੀ ਇੱਥੇ ਰੋਕ ਦੋ ਗੱਡੀ, ਹੁਣ ਅੰਦਰ ਆ ਜਾਓ, ਇਹੋ ਘਰ ਆ।
ਹੀ ਨਾ ਆਪਣੇ ਤੁਹਾਡਾ, ਮੈਨੂੰ ਇਹਨੇ ਉਹ ਤੁਹਾਡਾ ਨਾਂ ਲਿਆ, ਮੈਂ ਕਿਹਾ ਕਿੱਥੇ ਕੁ ਹੁੰਦੇ ਆ, ਉਹ ਆਂਦਾ ਵੀ ਇਹ ਮੁੜ ਕੇ ਬਾਈ ਭਾਈ ਕਹਿੰਦੇ ਵੀ ਐ ਨੂੰ ਆ, ਕਿ ਮੈਂ ਫਿਰ ਉੱਥੇ ਇਹ ਤਾਂ ਜਾਣਦਾ ਸੀ, ਮੈਂ ਤੇ
ਨਹੀਂ, ਉਹ ਤਾਂ
ਚਲੋ ਜੀ,
ਬਿੱਲੇ ਦੇ ਘਰੇ ਮੈਂ ਆ।
ਚਲੋ ਵਾਹਿਗੁਰੂ ਨੇ ਮੇਰੀ ਇਹ ਨਹੀਂ, ਸੱਚੇ ਪਾਤਸ਼ਾਹ ਨੇ ਬਹੁਤ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਆ।
ਜੋ ਵੀ ਹੈ ਨਾ, ਪ੍ਰਮਾਤਮਾ ਇਹਨਾਂ ਯਾਰੀਆਂ ਨੂੰ ਪ੍ਰੇਮ ਪਿਆਰ 'ਚ ਰੱਖੇ, ਹਮੇਸ਼ਾ ਖੁਸ਼ ਰਹਿਣ ਭਰਾ,
ਭਰਾ ਸਾਡਾ, ਇਹ ਘਰ ਸਾਡਾ ਨਹੀਂ ਭਰਾ, ਇਹ ਤੁਹਾਡਾ ਘਰ ਆ। ਰਾਤ 12 ਵਜੇ ਵੀ ਆਓ, ਇਹ ਘਰ ਦਰਵਾਜ਼ੇ ਖੁੱਲੇ ਆ, ਠੀਕ ਹੈ ਨਾ ਭਾਜੀ?
ਇਦਾਂ ਹੀ ਆ ਜੀ। ਬਿਲਕੁਲ ਬਿਲਕੁਲ ਜੀ।
ਸੱਜਣਾ ਨੇ ਸਾਰੀਆਂ ਖੇਡਾਂ ਦੇ, ਮੈਂ ਸਿੱਧੀ ਗੱਲ ਦੱਸਾਂ।
ਇਹ ਨੇ ਜੀ ਸਾਡੇ ਵੀਰ ਰਾਮ ਸੁਰ ਸਿੰਘ ਜੀ, ਮੈਡੀਕਲ ਸਟੋਰ। ਇਹ ਸਾਡਾ ਪਿਆਰ ਅੱਜ ਦਾ ਨਹੀਂ ਹੈ, ਬਹੁਤ ਲੰਬੇ ਸਮੇਂ ਤੋਂ ਆ, ਤੇ ਸਾਨੂੰ ਇੰਨਾ ਕੁ ਮਾਣ ਹੈ ਇੱਕ ਦੂਜੇ ਦੇ ਉੱਤੇ ਵੀ ਜੇ ਅਸੀਂ ਰਾਤ ਦੇ 12 ਵਜੇ ਵੀ ਇੱਕ ਦੂਜੇ ਨੂੰ ਫੋਨ ਕਰ ਦਾਂਗੇ ਜਾਂ ਪ੍ਰੋਬਲਮ 'ਚ ਹੋਏ ਤੇ ਇੱਕ ਦੂਜੇ ਲਈ ਉੱਠਾਂਗੇ। ਤੇ ਇਦਾਂ ਹੀ ਮੈਂ ਕਹਿੰਦਾ ਹਰੇਕ ਦਾ ਸੱਜਣਾ ਮਿੱਤਰਾਂ ਦਾ ਇਦਾਂ ਦਾ ਹੀ ਵਿਵਹਾਰ ਹੋਣਾ ਚਾਹੀਦਾ। ਦੁੱਖ ਸੁੱਖ 'ਚ ਵੀ, ਸੁੱਖ 'ਚ ਸ਼ਾਮਲ ਨਹੀਂ ਹੋਇਆ ਜਾਂਦਾ ਵੱਖਰੀ ਗੱਲ ਹੈ, ਪਰ ਦੁੱਖ 'ਚ ਜਾਂ ਕੋਈ ਪ੍ਰੋਬਲਮ ਮੁਸ਼ਕਲ 'ਚ ਤੁਸੀਂ ਜ਼ਰੂਰ ਮਿਲੋ ਸੱਜਣਾ ਮਿੱਤਰਾਂ ਨੂੰ। ਤੇ ਸਭ ਤੋਂ ਪਹਿਲਾਂ ਨਾ ਆਪਣੇ ਜੋ ਪੁਰਾਣੇ ਯਾਰ ਹੈ ਨਾ, 20-25 ਸਾਲ ਦੀਆਂ ਪੁਰਾਣੀਆਂ ਯਾਰਾਂ ਨੇ, ਉਹਨਾਂ ਨਾਲ ਵੱਧ ਤੋਂ ਵੱਧ ਮੇਲ ਮਿਲਾਪ ਕਰੋ, ਉਹਨਾਂ ਨੂੰ ਲੱਭੋ ਕਿੱਥੇ ਬੈਠੇ ਆ ਤੇ ਠਾਓ ਉਹਨਾਂ ਨੂੰ ਵੀ। ਤੇ ਮੈਂ ਤੇ ਬੜੇ ਠਾ ਰਿਹਾ ਜੀ ਅੱਜ ਕੱਲ੍ਹ, ਮੇਰੀ ਤੇ ਡਿਊਟੀ ਇਹੋ ਲੱਗੀ ਆ।
ਚਲੋ
ਹਾਂਜੀ, ਠੀਕ ਹੈ ਜੀ, ਓਕੇ ਜੀ।
ਉਹ ਅੱਗੇ ਜਿੰਨੇ ਇਹਨੇ ਨਾ ਖਾ।
ਇਹ ਨਾ ਹੋਇਆ ਜੀ।